ਗਿਆ ਮਾਰ ਦਿੱਲੀ ਦੇ ਡਰਾਈਵ ਚੱਲਦੀਆਂ تقریبا ਸਾਰੇ ਸ਼ਹਿਰ ਦੇ ਵਿੱਚ ਪਹਿਲਾ ਹਾਦਸਾ ਜਿਹੜਾ ਹੁੰਦਾ ਵਾ ਜਾਂ ਭਨਾਰੀ ਪੁਲ ਤੋਂ ਇੱਧਰ ਹੋ ਗਿਆ ਸਕੀਨਾ ਜਿਹੜਾ ਭਨਾਰੀ ਤੋਂ ਇੱਧਰ ਹੋ ਗਿਆ ਜਿੰਨੇ ਵੀ ਸ਼ਹਿਰ ਦੀਆਂ ਮਾਰਕੀਰ ਸਾਹਿਬ ਜਿੰਨੇ ਵੀ ਗੁਰੂ ਮਹਾਰਾਜ ਨੂੰ ਜਾਣ ਵਾਲੇ ਰਸਤੇ ਆ ਘਰ ਹੈਗੇ ਆ ਜਿੰਨੇ ਵੀ ਬੱਸ ਸਟੈਂਡ ਰੇਲਵੇ ਸਟੇਸ਼ਨ تقریبا ਸਾਰਾ ਹੀ ਕਵਰ ਕਰਦੇ ਆ ਤੇ ਦੁਕਾਨਦਾਰ ਜਿੰਨੇ ਵੀ ਗੁਜ਼ਾਰਾ ਦੇ ਵਿੱਚ ਜਿਵੇਂ ਦੁਕਾਨਦਾਰਾਂ ਨੇ ਬਹੁਤ ਸਾਰਾ ਸਮਾਨ ਬਾਹਰ ਕੱਢ ਕੇ ਲਾਇਆ ਹੋਇਆ ਇਵੇਂ ਕਿ ਉਹਦੇ ਕਿ ਉਹਨਾਂ ਨੇ ਰੇੜੀਆਂ ਲਾਈਆਂ ਹੋਈਆਂ ਸਾਡੀ ਕੋਸ਼ਿਸ਼ ਇਹ ਹੈ ਕਿ ਦੁਕਾਨਦਾਰ ਸਮਾਨ ਦੁਕਾਨਾਂ ਦੇ ਅੰਦਰ ਲਾਉਣ ਔਰ ਜਿੰਨੀ ਵੀ ਇਨਕਲੂਜਮੈਂਟ ਆ ਉਹ ਖਤਮ ਕੀਤੀ ਜਾਵੇ ਰੇੜੀਆਂ ਬਿਲਕੁਲ ਨਾ ਲੱਗਣ ਔਰ ਜਿਹੜਾ ਜਿਹੜੀਆਂ ਗੱਡੀਆਂ ਲਾਉਣ ਦੀ ਜਗ੍ਹਾ ਵਾ ਉਹ ਦੁਕਾਨਾਂ ਦੇ ਅੱਗੇ ਲੱਗਣ ਤਾਂ ਜੋ ਜਿਹੜੀ ਸਾਡੀ ਟ੍ਰੈਫਿਕ ਜਿਹੜੀ ਸਮੂਥਲੀ ਚੱਲ ਸਕੇ ਕਿਸੇ ਤਰ੍ਹਾਂ ਦੀ ਪ੍ਰਕਾਰ ਦੀ ਜਿਹੜੀ ਪ੍ਰੋਬਲਮ ਨਾ ਆ ਸਕੇ ਗੱਡੀ ਕੋਈ ਵੀ ਰੋਡ ਸਾਈਡ ਤੇ پارک ਨਾ ਹੋ ਸਕੇ ਇਸ ਕਰਕੇ ਮੇਰੇ ਨਾਲ ਮੇਰੇ ਜਿੰਨੇ ਵੀ ਸਾਰੇ ਤਕਰੀਬਨ 7 ਜੋਂਾਂ ਦੇ ਵਿੱਚ ਅਮਸਾ ਸਿਟੀ ਦੇ ਵਿੱਚ ਜੋਂ ਚਾਰਜ ਲੱਗੀ ਇਹਨਾਂ ਨੂੰ ਇੰਨਾ ਵੱਡਿਆ ਹੋਇਆ ਔਰ ਤਕਰੀਬਨ 5 6 ਜੋਂ ਚਾਰਜ ਮੇਰੇ ਨਾਲ ਹੁੰਦੇ ਆ ਸਾਡੀ ਕੋਸ਼ਿਸ਼ ਹੁੰਦੀ ਆ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਮਤਲਬ ਅਵੇਅਰ ਕਰਕੇ ਜਿਹੜੀਆਂ ਟ੍ਰੈਫਿਕ ਨੂੰ ਜਿਹੜੀਆਂ ਉਹਦੇ ਰੂਲ ਰੈਗੂਲੇਸ਼ਨ ਨੂੰ ਫਾਲੋ ਕਰਾਇਆ ਜਾਂਦਾ ਔਰ ਸਾਡੀ ਕੋਸ਼ਿਸ਼ ਆ ਜਿਵੇਂ ਛੋਟੇ ਬੱਚੇ ਆ ਜਾਂ ਮੁੰਡੇ ਲੜਕੇ ਹੋਵੇ ਕਾਲੀਆਂ ਜਾਲੀਆਂ ਹੋ ਗਈਆਂ ਗੱਡੀਆਂ ਨੂੰ ਕਾਲੀਆਂ ਫਿਲਮਾਂ ਹੋ ਗਈਆਂ ਫਿਰ ਬੁਲਟ ਪਟਾਕੇ ਹੋ ਗਏ ਟ੍ਰੈਫਲ ਰਾਈਡਿੰਗ ਜੇ ਇਹ ਸਾਰੀ ਬਰਦਾਸ਼ਤ ਕਰਾ ਔਰ ਜਿਨੇ ਵੀ ਛੋਟੇ ਬੱਚੇ ਆ ਜੇ ਕੋਈ ਉਹ ਚਲਾਉਂਦਾ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਜਿਹੜੀ ਕਾਰਵਾਈ ਬਣਦੀ ਆ ਉਹ ਜ਼ਰੂਰ ਕਰਾਂਗੇ ਔਰ ਮੇਰਾ ਤਾਂ ਮਾਦੇਮ ਨਹੀਂ ਇਹੋ ਹੀ ਲੋਕਾਂ ਨੂੰ ਇਹਨੇ ਸਭ ਤੋਂ ਵੱਧ ਜਿਹੜਾ T-shirt ਆ ਸਾਦੋ ਔਰ ਸਾਡੀ ਕੋਸ਼ਿਸ਼ ਆ ਸ਼ਹਿਰ ਨੂੰ ਫੇਰ ਮਜ਼ਾ ਆਹੀ ਪੁਰਾਣੇ ਸਮੇਂ ਜਿੱਦਾਂ ਮੈਂ ਪਾਸ ਲਾਸਟ ਟਾਈਮ ਕੀਤਾ ਸੀਗਾ ਕਿ ਟ੍ਰੈਫਿਕ ਤੋਂ ਨਿਜਾਜ ਜਿਹੜਾ ਵਾ ਬੰਦਾ ਜੇ ਤਾਂ ਮੈਂ ਆਪਣੇ ਘਰ ਚੋਂ ਨਿਕਲੇ ਕਿਤੇ ਜਾਣਾ ਹੋਵੇ ਤੇ 5-10 ਮਿੰਟ ਦੇ ਵਿੱਚ ਉਜੀ ਜਗ੍ਹਾ ਤੇ ਜਾ ਸਕੀ ਜੇ ਕੋਈ ਐਂਬੂਲੈਂਸ ਹੋਵੇ ਕੋਈ ਸੀਰੀਅਸ ਪੇਸ਼ੈਂਟ ਹੋਵੇ ਤੇ ਉਹ ਆਪਣੀ ਉਹਨਾਂ ਨੂੰ ਸਹੀ ਸਮੇਂ ਤੇ ਜਿਹੜੀ ਟ੍ਰੀਟਮੈਂਟ ਉਹ ਦਿੱਤੀ ਜਾ ਸਕੇ ਕਿਤੇ ਲੱਗੇ ਨਾ ਕਿਤੇ ਮਾੜਾ ਮਨ ਲੱਗੇ ਕਿੰਨਾ ਕਰੀਆ ਮੈਂ ਕਰਿਆ ਮੈਂ ਥੋੜੀ ਜਿਹੀ ਲਗਤ ਤੇ ਪਰ ਨਹੀਂ ਅੱਗੇ ਵੀ ਹੋਇਆ ਸੀਗਾ ਇਸ ਤਰ੍ਹਾਂ ਹੀ ਅੱਗੇ ਵੀ ਇਹੋ ਚੀਜ਼ਾਂ ਹੋਈਆਂ ਅਸੀਂ ਕਰਦੇ ਨਹੀਂ ਬਹੁਤ ਸਾਰੇ ਲੋਕ ਆ ਜਿਹੜੇ ਹੁਣ ਆਪਾਂ ਮੰਡੀ ਠਰੋੜ ਦੀ ਗੱਲ ਕਰੀਏ ਬਹੁਤ ਸਾਰੀਆਂ ਦੁਕਾਨਾਂ ਸੀਗੀਆਂ ਸਬਜ਼ੀਆਂ ਵਾਲੀਆਂ ਬਾਹਰ ਸੀਗੀਆਂ ਕਾਫੀ ਜ਼ਿਆਦਾ ਫਰਕ ਪੈ ਗਿਆ ਇੱਕ ਦੋ ਦੁਕਾਨਦਾਰ ਹੈਗੇ ਜਿਹੜੇ ਇਹਦੇ ਵੀ ਕੰਮ ਖਰਾਬ ਕਰਦੇ ਆ ਅਗਰ ਸਾਡੀ ਕੋਸ਼ਿਸ਼ ਆ ਜੇ ਨਹੀਂ ਕਰਨਗੇ Wonderful, thank you.